ਪਟਿਆਲਾ ਦੇ ਰੇਲਵੇ ਸਟੇਸ਼ਨ ਵਿਖੇ ਬਕਵਕ ਕਿਸਾਨ ਜਥੇਬੰਦੀਆਂ ਵੱਲੋਂ 2 ਘੰਟੇ ਲਈ ਰੇਲ ਰੋਕੋ ਅੰਦolan ਕੀਤਾ ਗਿਆ ਇਸ ਮੌਕੇ ਤੇ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਨੂੰ ਕਿਹਾ ਗਿਆ ਕਿਸਾਨ ਦੀਆਂ ਮੰਗਾਂ ਕਨਿ ਮੋਦੀ ਸਰਕਾਰ ਧਿਆਨ ਦੇਵੇ ਉਹਨਾਂ ਨੇ ਕਿਹਾ ਕਿ ਲਕੀਮਪੁਰ ਵਿਖੇ ਜੋ ਪਾਜਪਾਗੂ ਕਿਸਾਨ ਅਗਵਾ ਤੇ ਹਮਲਾ ਕੀਤਾ ਉਹਨਾਂ ਦੋਸ਼ੀਆਂ ਦੇ ਉੱਤੇ ਸਖ਼ਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਜਾਰੇ ਇਨਸਾਨ ਉਧਰ ਚਲਦੇ ਹੋਏ ਅੱਗੇ ਲੱਗ ਜਾ ਉਧਰ ਦੇਖ ਲਓ ਕੀ ਪੈਂਦੀਆਂ ਗਈਆਂ ਗੁਰਤੇ ਆਂਸੇਂਗ ਸੋਨਾ ਸੁੱਭਾ ਸਿਰਨ ਮੀਟ ਪ੍ਰਦਾਨ ਭਾਰਤੀ ਕਿਸਾਨਾਂ ਦੀ ਏਕਤਾ ਪਟਾੜੀ ਕੰਮ ਆਜ ਦਾ ਜਿਹੜਾ ਪ੍ਰੋਗਰਾਮ ਆ ਦੋ ਵੱਡੇ ਫੋਰਮ ਵੱਲੋਂ ਐਸਕੇਮ ਗੈਰ ਰਾਜਿਤ ਕੇਐਮ ਵੱਲੋਂ ਪੂਰੇ ਭਾਰ ਦੇ ਵਿੱਚ ਦੋ ਘੰਟੇ ਵਾਸਤੇ 12:30 ਤੋਂ ਬਜੇ ਤੋਂ ਲੈ ਕੇ 2:30 ਵਜੇ ਤੱਕ ਦਾ ਪ੍ਰੋਗਰਾਮ ਐਦੇ ਵਿੱਚ 2021 ਦੇ ਵਿੱਚ ਜਿਹੜਾ ਅੰਦੋਲਨ ਚੱਲਿਆ ਸੀ ਉਹਦੇ ਵਿੱਚ ਲਖਮੀਰ ਖੇੜੇ ਦੇ ਵਿੱਚ ਇੱਕ ਅਜੇ ਮਿਸਰਾਂ ਟੈਨੀ ਦਾ ਮੰਤਰੀ ਨੇ ਕਿਸਾਨਾਂ ਤੇ ਸਿੱਧੀਆਂ ਗੱਡੀਆਂ ਚੜਾ ਕੇ ਉਹਨਾਂ ਨੂੰ ਸੀਤ ਕਰਾਇਆ ਉੱਥੇ ਇੱਕ ਸਾਡਾ ਪੱਤਰਕਾਰ ਵੀ ਰਵਿਸ਼ੀਤ ਹੋਇਆ ਉਹਨੂੰ ਇਨਸਾਫ ਦਵਾਉਣ ਵਾਸਤੇ ਪਲੱਸ ਸਰਕਾਰ ਦੀ ਵਾਦਾ ਖਲਾਫੀ ਜਿਵੇਂ ਮੌਕਿਆਂ ਦੀਆਂ ਮੰਗਾਂ ਨੇ ਐਮਐਸਪੀ ਗਰੰਟੀ ਕਣੋਨ ਹੋ ਗਿਆ ਸੁਆਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਜਾਂ 2020 ਬਿਜਲੀ ਬੇਲਾ ਮਨਰੇਗਾ ਜਿਵੇਂ ਘਟੋ ਘਟੋ 200 ਦਿਨ ਕੰਮ ਦਿਹਾੜੀ 700 ਰੁਪਏ ਹੋਰ ਕੋਈ ਕਿਸਾਨਾਂ ਦੇ ਵਾਸਤੇ ਕੋਈ ਪਾਲਿਸੀ ਕਾਫੀ ਜਿਹੜੇ ਮੌਕੇ ਦੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਪੂਰੇ ਪਾਰ ਦੇ ਵਿੱਚ ਇਹ ਪ੍ਰੋਗਰਾਮ ਹੋ ਰਿਹਾ ਹੈ। ਪਟਿਆਲੇ ਦੀ ਕਿਹੜੀ ਸੰਸਥਾ ਵੱਲੋਂ ਜਿਹੜਾ ਹੈਗਾ ਤਿਰਨਾ ਲੱਗਾ। ਦੇਖੋ ਜੀ ਇਹ ਦੋ ਵੱਡੇ ਫੋਰਮਾਂ ਵੱਲੋਂ ਐਸਕੇਐਮ ਬੇਰ ਰਾਜ ਤੇ ਕੇਐਮ ਵੱਲੋਂ ਵੱਡੇ ਫੋਰਮਾਂ ਸਾਂਝਾ ਪ੍ਰੋਗਰਾਮ ਆ ਪੂਰੇ ਪਾਰ ਦੇ ਵਿੱਚ ਪਟਿਆਲੇ ਦੇ ਵਿੱਚ ਜੰਗ ਸਿੰਘ ਪਟੇੜੀ ਵਿਖੇ ਜੇ ਤਾਂ ਪ੍ਰੈਰੀ ਕਲਾ ਬੁਲਾਉਣ ਦੀ ਅਗਵਾਈ ਵਿੱਚ ਆਦ ਦਾ ਜਿਹੜਾ ਪ੍ਰੋਗਰਾਮ ਆ ਉਹ ਚੱਲ ਰਿਹਾ ਆ। ਫਿਰ ਆਪਾਂ ਗੱਲ ਕਰਦੇ ਆ ਜਿਹੜੇ ਉਸ ਟਾਈਮ ਤੋਂ ਜਿਹੜਾ ਸਾਡੇ ਨਾਲ ਤੱਕਾ ਹੋਇਆ ਹੋਇਆ ਦੋ ਜੋ 13 ਫਰਵਰੂਅਰ ਨੂੰ ਅਸੀਂ ਫੇਰ ਦੁਬਾਰਾ ਤਿਆਰੀ ਕਰੀ ਵੀ ਅਸੀਂ ਆਪਣੇ ਰਹੇ ਜੀ ਮੰਗਾ ਸਰਕਾਰ ਦੀ ਵਾਦਾ ਖਲਾਫੀ ਵਿਰੋਧ ਦੇ ਵਿੱਚ ਦਿੱਲੀ ਜਾਣ ਦੀ ਤਿਆਰੀ ਕਰੀ ਤਾਂ ਸਾਨੂੰ ਸਾਡੇ ਬਾਰਡਰਾਂ ਤੇ ਐ ਤਰੀਕੇ ਨਾਲ ਰੋਕਿਆ ਗਿਆ ਜਿਵੇਂ ਕਿਸੇ ਹੋਰ ਦੇਸ਼ ਦੇ ਲੋਕ ਹੋਣ ਅਸੀਂ ਆਪਣੀ ਰਾਜਧਾਨੀ ਵਿੱਚ ਆਪਣੇ ਮੰਗਾ ਮੈਨੂੰ ਜਾ ਸਕਦੇ ਸਭ ਬੜੇ ਬੜੇ ਪੈਰੀਗੇਟ ਲਾਉ ਤੇ ਬਾਰਡਰ ਬਣਾ ਤੇ ਸਾਡੇ ਪਾਸ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਕਦੇ ਐਸਐਲਰ ਦੀਆਂ ਗੋਲੀਆਂ ਚਰਨ ਅਥਰੂ ਗੈਸ ਦੇ ਕੋਲੇ ਬਹੁਤ ਕੁਝ ਡੇ ਨਾ ਰਹੀ ਉੱਥੇ ਸਾਡੇ ਹਜ਼ਾਰਾਂ ਕਿਸਾਨ ਪਟੜ੍ਹ ਰਹੇ ਕਿਸੇ ਨੇ ਸਾਡੇ ਅੱਖਾਂ ਕਬਾਈਆਂ ਕਿਸੇ ਨੇ ਲੱਤਾਂ ਕਬਾਈਆਂ ਕਿਸੇ ਨੇ ਖੂਸ ਗਵਾਇਆ ਔਰ ਉਹ ਤੋਂ ਬਾਅਦ ਇੱਥੇ ਤੱਕ ਨਹੀਂ ਉਹ ਤੋਂ ਬਾਅਦ ਵੀ دہشت ਦਾ ਮਾਹੌਲ ਬਣਾਉਣ ਵਾਸਤੇ ਬੀਜੇਪੀ ਸਰਕਾਰ ਨੇ ਸਾਡਾ ਖਨੌਰੀ ਪਟੜ੍ਹ ਦੇ ਇੱਕ ਕਿਸਾਨ ਵੀਰ ਸੁਭਕਰਨ ਸਿੰਘਾ ਉਹਨੂੰ ਸਿੱਧੀਆਂ ਉਹਦੇ ਗੋਲਿਆਂ ਚ ਲਾ ਕੇ ਹਜ਼ਾਰਾਂ ਟਰੈਕਟਰ ਪੰਨੇ ਕ ਸੀਧ ਕੀਤਾ ਗਿਆ ਇਸ ਤੋਂ ਇਲਾਵਾ ਕੋਈ ਹੋਰ ਪ੍ਰੋਗਰਾਮ ਹੋਏਗਾ ਅੱਜ ਤੱਕ ਆਇਆ ਵੀ ਫਿਲਹਾਲ ਇਹ 2 ਘੰਟੇ ਦੇ ਅੱਜ ਦਾ ਪ੍ਰੋਗਰਾਮ ਸਿਰਫ 2 ਘੰਟੇ ਦਾ ਐ ਤੋਂ ਬਿਨਾਂ ਲਗਾਤਾਰ ਅਸੀਂ ਜਦ ਤੱਕ ਜਿਹੜੀਆਂ ਸਾਡੇ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਨਹੀਂ ਜਾਂਦੀਆਂ ਪ੍ਰੋਗਰਾਮ ਲਗਾਤਾਰ ਮੋਰਚਿਆਂ ਵੱਲੋਂ ਦੇਜੇ ਜਾਣੇ ਨੇ ਕਿਉਂਕਿ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਮੰਗਾਂ ਨੇ ਸਰਕਾਰ ਦੇ ਮੰਨੀਆਂ ਹੋਈਆਂ ਮੰਗਾਂ ਨੇ ਵੀ ਅਸੀਂ ਲਾਗੂ ਕਰਾਂਗੇ ਸਿਰਫ ਲਾਗੂ ਨਹੀਂ ਕਰ ਰਹੇ ਇਹਦਾ ਕਾਰਨ ਇੱਕ ਹੈ ਜਿਹੜਾ ਸਰਕਾਰ ਚਾਹਦੀ ਆ ਵੀ ਸਾਰਾ ਕੁਝ ਕਾਰਪੋਰੇਟ ਸੈਕਟਰ ਦੇ ਹੱਕ ਵਿੱਚ ਦੇ ਦਈਏ ਦੇਖੋ ਸਾਰੇ ਲੋਕ ਕੰਮ ਕਰਦੇ ਨੇ ਕੋਈ ਸਾਡਾ ਪੱਤਰਕਾਰ ਵੀ ਰਹਾ ਉਹ ਵੀ ਆਪਣੀ ਮਿਹਨਤ ਕਰ ਰਿਹਾ ਕੋਈ ਕੋ ਪੁਲਿਸ ਮੁਲਾਜ਼ਮਾ ਉਹ ਵੀ ਕੰਮ ਕਰ ਰਿਹਾ ਕੋਈ ਚਪੜਾਸੀ ਉਹ ਵੀ ਕੰਮ ਕਿਸਾਨ ਵੀ ਕੰਮ ਕਰ ਰਿਹਾ ਕੋਈ 12 ਘੰਟੇ ਕੋਈ 14 ਘੰਟੇ ਜਿਹੜੇ 80% ਕਿਰਤੀ ਮਿਹਨਤੀ ਲੋਕ ਨੇ ਆਪਣੇ ਬੱਚੇ ਨੂੰ ਪਾਲਣ ਪੋਤੇ ਕੋਈ ਨਾ ਕੋਈ ਕੰਮ ਕਰ ਰਹੇ ਨੇ ਪਰ ਜਿਹੜੀਆਂ ਸਰਕਾਰਾਂ ਨੇ ਉਹ ਕੰਮ ਕਰਕੇ ਉਹਨਾਂ ਨੂੰ ਫੇਰ ਵੀ ਚੰਗੀ ਜ਼ਿੰਦਗੀ ਨਹੀਂ ਜੀਣ ਦੇਦੀਆਂ ਉਹਨਾਂ ਪਰ ਤਰ੍ਹਾਂ ਤਰ੍ਹਾਂ ਦੀਆਂ ਪਾਲਿਸੀਆਂ ਜਿਵੇਂ 2020 ਬਿਜਲੀ ਬਿਲ ਕਹਿੰਦੇ ਨੇ ਚਿੱਪ ਵਾਲਾ ਮੀਟਰ ਜਿਵੇਂ ਤੁਹਾਡੇ ਕੋਲ 4 ਪੈਸੇ ਹੈਗੇ ਨੇ ਤਾਂ ਤੁਸੀਂ ਚਲਾ ਸਕਦੇ ਨਹੀਂ ਨਾਂ ਸੀ ਸਰਕਾਰ ਸਾਰਾ ਕੁਝ ਪ੍ਰਾਈਵੇਟ ਅਦਾਰਨ ਦੇ ਰਹੀ ਆ ਮਤਲਬ ਬਹੁਤ ਵੱਡੀਆਂ ਮੰਗਾਂ ਹੁਣ ਮਜ਼ਦੂਰਾਂ ਦੀ ਗੱਲ ਕਰਦੇ ਆਪਾਂ ਕਟੋ ਕਟਾ ਨੂੰ 200 ਦਿਨ ਕੰਮ ਮਿਲੇ 7000 ਦੀ ਦਿਹਾੜੀ ਬਣੇ ਜਿਹੜਾ ਮਹਿੰਗਾਈ ਦਾ ਅੱਜ ਦਾ ਟਾਈਮ ਆ ਚਾਰ ਗੁਣਾ ਮਹਿੰਗਾਈ ਵਧ ਗਈ ਜੇ ਸਰਕਾਰ ਜਿਹੜੇ ਵੱਡੇ ਅਫਸਰ ਨੇ ਆਈਐਸ ਪੀਸ ਬੜੇ ਬੜੇ ਅਫਸਰ ਤਰਖਾ ਸਾਰਾ ਕੁਝ ਭੱਦਰਿਆ ਬਾਕੀ ਜਿਹੜੇ ਮਿਡਲ ਕਲਾਸ ਲੋਕਾਂ ਨੇ ਉਹਨਾਂ ਨਾਲ ਕੰਟਰੈਕਟਰ ਬੇਸ ਤੇ ਜੀ ਘਰ ਤੇ ਆ ਕਿਸੇ ਨੂੰ 10000 ਕਿਸੇ ਨੂੰ 8000 ਕਿਸੇ ਨੂੰ ਉਹ ਜਦ ਕੀ ਗਲਤ ਆ ਸਰਕਾਰ ਨੂੰ ਸਾਰਿਆਂ ਨੂੰ ਇੱਕ ਨੀਕਾ ਨਾਲ ਦੇਖਣਾ ਚਾਹੀਦਾ ਕਾਨੂੰਨ ਇੱਕ ਹੋਣਾ ਚਾਹੀਦਾ ਜਿਵੇਂ ਕਾਨੂੰਨ ਦੀ ਗੱਲ ਕਰਦੇ ਆ ਮੰਤਰੀਆਂ ਵਾਸਤੇ ਹੋਰ ਨੇ ਆਮ ਲੋਕਾਂ ਵਾਸਤੇ ਹੋਰ ਨੇ ਜੇ ਕੋਈ ਮੰਤਰੀ ਆ ਉਹ ਤੇ ਉਦੋਂ ਉੱਚਾ ਜਿਹਾ ਜਮਰਜੀ ਪਰਚਾ ਆ ਉਹ ਗ੍ਰਹਿ ਮੰਤਰੀ ਬਣ ਜਾਊਗਾ ਅਣਪੜਾ ਉਹ ਸਿੱਖਿਆ ਮੰਤਰੀ ਬਣ ਜਾਊਗਾ ਉਦੋਂ ਉਹ ਕਰਾਇਮ ਜੇਲ੍ਹ ਚ ਬੈਠਾ ਬੈਠਾ ਦੋ ਜਗ੍ਹਾ ਵੋਟਾਂ ਚੋਣ ਲੜ ਸਕਦਾ ਅਸੀਂ ਵੋਟ ਨਹੀਂ ਪਾ ਸਕਦੇ ਜੇ ਇੱਕ ਸਰਕਾਰ ਨਾਲ ਕੋਈ ਨਦ ਸਰਕਾਰੀ ਮਲਾਵਾ ਇੱਕ ਚੁਪਾਸੀ ਵੀ ਰੱਖਣਾ ਉਹਦੀ ਯੋਗਤਾ ਦੇਖੀ ਜਾਂਦੇ ਆ ਫਿਜ਼ੀਕਲ ਫਿਟਨੈਸ ਉਹਦੀ ਪੜ੍ਹਾਈ ਲਿਖਾਈ ਕੀ ਆ ਜਦੋਂ ਨੇਤਾ ਚੁਣਨਾ ਉੱਥੇ ਗੁੱਠਾ ਸਾ ਆ ਆਹ ਮੇਰੀ ਸਾਰੇ ਲੋਕਾਂ ਨੂੰ ਪੀਲਾ ਪੜੇ ਲਿਖੇ ਲੋਕਾਂ ਨੂੰ ਦੇਖੋ ਕਿਸਾਨ ਮਜ਼ਦੂਰ ਆਪਣੀਆਂ ਮੰਗਾਂ ਬਾਤਾਂ ਲਈ ਲੜ ਰਹੇ ਨੇ ਉਹਨਾਂ ਨੂੰ ਵੀ ਕਾਨੂੰਨ ਦੀ ਵਿਕਤਾ ਵਾਸਤੇ ਕੋਈ ਜਿਹੜੇ ਮੰਤਰੀ ਜਾਂ ਐਮਐਲਏ ਕਿਸੇ ਨਾ ਬਣਨਾ ਕੋਈ ਉਹਦੀ ਪੜ੍ਹਾਈ ਲਿਖਾਈ ਉਹਦੀ ਯੋਗਤਾ ਦਾ ਕੁਝ ਉਹਨਾਂ ਨੂੰ ਵੀ ਸਮਝਣ ਦੀ ਲੋੜ ਆ ਜਦੋਂ ਤੱਕ ਅਸਲੀ ਲੜਾਈ ਨਾ ਦੇ ਕਾਮੁਨ ਨਹੀਂ ਤਾਂ ਕਾਰਪੋਰੇਟ ਸੈਕਟਰ ਦੇ ਹੱਕਾਂ ਵਿੱਚ ਜਿੰਨੇ ਸਾਡੇ ਸਰਕਾਰਾਂ ਕਰ ਰਹੇ ਨੇ ਔਰ ਦਿਨ ਤੋਰਨੇ ਅਸੀਂ ਕਹਿ ਦਣਾ ਵੀ ਅਸੀਂ ਗੁਲਾਮੀ ਦੇ ਜੰਜੇ ਤੋੜ ਤੋਕੇ ਅੰਗਰੇਜ਼ਾਂ ਤੋਂ ਅੱਜ ਅਸੀਂ ਜਿਆਦਾ ਨਹੀਂ ਅੱਜ ਅਸੀਂ ਸਾਡੀਆਂ ਸਰਕਾਰਾਂ ਦੇ ਗੁਲਾਮ ਆ ਸਰਕਾਰ ਜਿਵੇਂ ਮਰਜ਼ੀ ਚਾਵੇ ਸਾਨੂੰ ਕੁੱਟ ਵੀ ਰਹੀ ਆ ਰੋਣ ਵੀ ਨਹੀਂ ਦੇ ਰਹੀ ਆ ਸਾਨੂੰ ਜ਼ਿੰਦਗੀ ਜੀਣ ਨਹੀਂ ਦੇ ਰਹੀ ਜਦਕਿ ਅਸੀਂ ਮਿਹਨਤੀ ਬਹੁਤ ਜ਼ਿਆਦਾ ਕਰ ਰਹੇ ਆ ਇਹਦੇ ਕਰਕੇ ਜਿਹੜੇ ਦੋ ਵੱਡੇ ਫਾਰਮਾਂ ਨੇ ਇੱਕ ਬਹੁਤ ਵੱਡਾ ਉਹਦਾ ਕੰਮ ਲੈ ਕੇ ਆਈ ਆ ਵੀ ਹਾਂ ਸ਼ਾਇਦ ਸਾਨੂੰ ਥੋੜਾ ਚੰਨਾ ਲੱਗਦਾ ਵੀ ਲੋਕ ਆਮ ਲੋਕਲ ਸੱਤ ਜਿੱਤ ਹੋ ਜੇ ਇਹ ਜਿਵੇਂ ਲੜਾਈਆਂ ਨੇ ਸਾਰੇ ਵਰਗ ਦੀਆਂ ਲੜਾਈਆਂ ਐਵੇਂ ਹੀ ਚੱਲਦੇ ਰਹਿਣਗਾ ਲੜਦੇ ਰਹਿਣਗਾ thank you